ਸੋ ਕਿਉ ਮੰਦਾ ਆਖੀਏ ਜਿਤ ਜਮੈ ਰਾਜਾਨ। ਹਾਂਜੀ, ਆਪਾਂ LAADLIYA ਵੀਡੀਓ ਬਾਰੇ ਗੱਲ ਕਰਦੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਦ ਇਹ ਸ਼ਬਦ ਆਉਂਦਾ ਹੈ ਤੇ ਉੱਥੇ ਲੂੰ ਕੰਡੇ ਹੀ ਖੜੇ ਹੋ ਜਾਂਦੇ ਨੇ। ਤੇ ਇਸ ਵੀਡੀਓ ਵਿੱਚ ਇੱਕ ਸਿੱਖਿਆ ਇਹ ਵੀ ਦਿੱਤੀ ਜਾ ਰਹੀ ਆ, ਜਿਹੜੇ ਲੋਕ ਧੀਆਂ ਨੂੰ ਮਾੜਾ ਕਹਿੰਦੇ ਨੇ ਤੇ ਉਹਨਾਂ ਨੂੰ ਇਹ ਸ਼ਬਦ ਰਾਹੀਂ ਦੱਸਿਆ ਜਾਂਦਾ ਹੈ ਕਿ ਜਿਨ੍ਹਾਂ ਨੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ ਏ, ਉਹਨੂੰ ਕਿਉਂ ਮਾੜਾ ਆਖਣਾ। ਸੋ ਤੁਸੀਂ ਵੇਖਿਆ ਵੀਡੀਓ ਵਿੱਚ ਰੋਜੀ ਦੇ ਘਰ ਪਹਿਲਾਂ ਇੱਕ ਕੁੜੀ ਪੈਦਾ ਹੁੰਦੀ ਆ ਮੰਨੂ, ਤੇ ਉਸ ਨੂੰ ਸਿੱਧਰੀ ਤੇ ਕਾਲੀ ਜ਼ਬਾਨ ਵਾਲੀ ਕਿਹਾ ਜਾਂਦਾ ਏ। ਤੇ ਉਧਰ ਉਸਦੇ ਘਰ ਦੂਜੀ ਕੁੜੀ ਵੀ ਪੈਦਾ ਹੋ ਜਾਂਦੀ ਆ ਤੇ ਜਿਸ ਦਾ ਨਾਮ ਮਿੰਦੋ ਰੱਖਿਆ ਜਾਂਦਾ ਹੈ। ਮੰਨੂ ਨੇ ਤਾਂ ਪਹਿਲਾਂ ਹੀ ਆਪਣੀ ਮਾਂ ਰੋਜੀ ਨੂੰ ਦੱਸ ਦਿੱਤਾ ਸੀ ਕਿ ਮੇਰੀ ਇੱਕ ਹੋਰ ਭੈਣ ਆਉਣ ਵਾਲੀ ਆ। ਇਹ ਸੁਣ ਕੇ ਰੋਜੀ ਨੂੰ ਕਾਫੀ ਗੁੱਸਾ ਜਿਹਾ ਆਉਂਦਾ ਏ ਤੇ ਪਰ ਉਹ ਕਹਿੰਦੀ ਵੀ ਕੁਝ ਨਹੀਂ। ਉਹ ਸਿਰਫ ਇਹੀ ਕਹਿੰਦੀ ਆ ਕਿ ਤੂੰ ਆਪਣੇ ਮੂੰਹੋਂ ਇੱਦਾਂ ਦੀਆਂ ਗੱਲਾਂ ਨਾ ਕੱਢ, ਤੇਰੀ ਕਹੀ ਹੋਈ ਹਰ ਗੱਲ ਸੱਚ ਹੋ ਜਾਂਦੀ ਆ। ਪਰ ਰੱਬ ਉਹਦੇ ਮੂੰਹੋਂ ਗੱਲਾਂ ਕਢਾ ਰਿਹਾ, ਉਹ ਕਿਹੜਾ ਜਾਣ ਬੁੱਝ ਕੇ ਆਪ ਕਹਿ ਰਹੀ ਹੁੰਦੀ ਆ। ਪਰ ਹੁਣ ਉਸਨੇ ਹੋਰ ਹੀ ਇੱਕ ਗੱਲ ਕਹਿ ਦਿੱਤੀ ਜਿਸ ਕਰਕੇ ਸਾਰੇ ਹੀ ਹੋ ਜਾਂਦੇ ਨੇ ਹੈਰਾਨ ਤੇ ਰਹਿ ਜਾਂਦੇ ਨੇ ਹੈਰਾਨ, ਕਿਉਂਕਿ ਉਸਨੇ ਕਿਹਾ ਹੈ ਕਿ ਵੀਰਾ ਕਦੀ ਨਹੀਂ ਆਊਗਾ, ਮੇਰੀਆਂ ਦੋ ਹੋਰ ਭੈਣਾਂ ਆਉਣਗੀਆਂ, ਜਦੋਂ ਮੇਰੀ ਇੱਕ ਭੈਣ ਜਾਊਗੀ ਫਿਰ ਮੈਂ ਆਪਣੇ ਘਰ ਵਾਪਸ ਜਾਊਂਗੀ। ਸੋ ਉੱਥੇ ਉਸਦੇ ਕਹਿਣ ਦਾ ਮਤਲਬ ਇਹੀ ਆ ਕਿ ਉਸਦੀਆਂ ਦੋ ਭੈਣਾਂ ਹੋਰ ਆਉਣ ਵਾਲੀਆਂ ਨੇ ਤੇ ਉਸ ਤੋਂ ਬਾਅਦ ਇੱਕ ਭੈਣ ਨੂੰ ਉਹ ਕੱਢ ਦਿੱਤਾ ਜਾਊਗਾ ਘਰੋਂ, ਜਿਵੇਂ ਕਿ ਮੰਨੂ ਨੂੰ ਕੱਢਿਆ ਗਿਆ ਹੈ, ਤੇ ਉਸ ਤੋਂ ਬਾਅਦ ਮੰਨੂ ਘਰ ਜਾਏਗੀ। ਸੋ ਕੁੜੀਆਂ ਨੂੰ ਮਾੜਾ ਸਮਝ ਰਿਹਾ ਹੈ ਗੁਰਪ੍ਰੀਤ, ਮੰਨੂ ਦਾ ਪਿਓ, ਕਿਉਂਕਿ ਉਸਨੂੰ ਲੱਗਦਾ ਹੈ ਕਿ ਕੁੜੀਆਂ ਧੀਆਂ ਚੰਗੀਆਂ ਨਹੀਂ ਆ ਘਰ ਵਿੱਚ। ਉਹ ਆਪਣੇ ਘਰ ਦਾ ਵਾਰਸ ਭਾਲ ਰਿਹਾ ਹੈ ਕਿ ਪੁੱਤ ਹੋਵੇ, ਪਰ ਜੇ ਵੇਖਿਆ ਜਾਵੇ ਤੇ ਕੁੜੀਆਂ ਪੁੱਤਾਂ ਵਿੱਚ ਫਰਕ ਨਾ ਕੀਤਾ ਜਾਵੇ ਤੇ ਕੁੜੀ ਵੀ ਪੁੱਤ ਬਣ ਸਕਦੀ ਹੈ। ਕੁੜੀ ਆਪਣੇ ਮਾਂ ਪਿਓ ਦੀ ਵੱਧ ਸੇਵਾ ਕਰਦੀ ਹੈ। ਇਨਸਾਨ ਨੂੰ ਇੱਕ ਵਾਰ ਹੀ ਇਹ ਜ਼ਿੰਦਗੀ ਜੀਣ ਲਈ ਮਿਲੀ ਹੁੰਦੀ ਆ ਤੇ ਇੱਥੇ ਕਿਹੜਾ ਬੈਠੇ ਰਹਿਣਾ ਹੈ। ਜੇ ਉਹੀ ਜਾਇਦਾਦ ਦੀ ਵਾਰਸ ਧੀ ਬਣ ਜਾਏ ਤੇ ਕੀ ਮਾੜਾ, ਉਹ ਵੀ ਤਾਂ ਉਸੇ ਕੁੱਖ ਵਿੱਚੋਂ ਪੈਦਾ ਹੋਈ ਹੁੰਦੀ ਆ। ਪਰ ਇਹ ਸਾਰਾ ਕੁਛ ਕਿਉਂ ਨਹੀਂ ਸਮਝਦੇ? ਤੇ ਇੱਕ ਪਿਓ ਹੀ ਆਪਣੀ ਧੀ ਨੂੰ ਨਹੀਂ ਚੰਗਾ ਸਮਝ ਰਿਹਾ ਤੇ ਫਿਰ ਬਾਕੀਆਂ ਨੇ ਤਾਂ ਮਾੜਾ ਕਹਿਣਾ ਹੀ ਹੈ। ਸੋ ਇਸੇ ਤਰੀਕੇ ਦੀ ਇਹ ਸਟੋਰੀ ਆ, ਬਹੁਤ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਸੋਹਣੀ ਲਿਖੀ ਗਈ ਆ। ਇਹ ਸਟੋਰੀ ਨੂੰ ਮਿੰਦੋ ਭੈਣ ਨੇ ਹੀ ਲਿਖਿਆ ਹੈ ਤੇ ਬਹੁਤ ਜ਼ਿਆਦਾ ਜਾਨ ਪਾਈ ਹੋਈ ਆ ਤੇ ਸਾਰੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ, ਕਿਉਂਕਿ ਜਿਵੇਂ ਜਿਵੇਂ ਸਟੋਰੀ ਅੱਗੇ ਵੱਧ ਰਹੀ ਆ ਤੇ ਹਰ ਇੱਕ ਐਪੀਸੋਡ ਦੇ ਵਿੱਚ ਕੁਝ ਨਾ ਕੁਝ ਨਵਾਂ ਟਵਿਸਟ ਹੀ ਆ ਰਿਹਾ ਹੈ। ਜਿਵੇਂ ਕਿ ਹੁਣ ਤੁਸੀਂ ਦੇਖਿਆ ਹੀ ਹੋਵੇਗਾ ਵੀਡੀਓ ਵਿੱਚ ਕਿ ਤੇ ਜੋ ਕਿ ਗੁਰੀ ਦਾ ਰੋਲ ਕਰ ਰਿਹਾ ਏ, ਉਹ ਸਾਰਾ ਸੱਚ ਆਪਣੇ ਚਾਚੇ ਦੇ ਗਵਾਂਢੀਆਂ ਨੂੰ, ਚਾਚੇ ਦੇ ਮੁੰਡੇ ਗਵਾਂਢੀਆਂ ਨੂੰ ਦੱਸ ਦਿੰਦਾ ਹੈ। ਪਰ ਉਸਦੇ ਤਾਏ ਚਾਚੇ ਨੇ ਉਸਨੂੰ ਇਹ ਕਿਹਾ ਹੁੰਦਾ ਹੈ ਕਿ ਕੋਈ ਵੀ ਘਰ ਦੀ ਗੱਲ ਬਾਹਰ ਨਹੀਂ ਦੱਸਣੀ। ਤੇ ਜਦ ਉਹ ਕੇਸ ਜਿੱਤ ਕੇ ਆਇਆ ਹੁੰਦਾ ਹੈ ਗੁਰਪ੍ਰੀਤ, ਤੇ ਉਹ ਜ਼ਿਆਦਾ ਭੰਗੜੇ ਪਾ ਰਹੇ ਹੁੰਦੇ ਆ ਤੇ ਉਧਰੋਂ ਅਚਾਨਕ ਹੀ ਉਸਦੇ ਚਾਚੇ ਦਾ ਮੁੰਡਾ ਆ ਜਾਂਦਾ ਏ ਤੇ ਉੱਥੋਂ ਹੀ ਵੀਡੀਓ ਖਤਮ ਹੋ ਜਾਂਦੀ ਆ। ਸੋ ਹੁਣ ਕੁਝ ਨਾ ਕੁਝ ਹੋਰ ਹੀ ਹੋਣ ਵਾਲਾ ਹੈ, ਜਿਸ ਕਰਕੇ ਸਾਰਿਆਂ ਦੀ ਐਕਸਾਈਟਮੈਂਟ ਵੱਧ ਜਾਂਦੀ ਆ ਕਿ ਅੱਗੇ ਕੀ ਹੋਵੇਗਾ। ਹੁਣ ਆਪਾਂ ਦੇਖਾਂਗੇ ਅਗਲੀ ਵੀਡੀਓ ਵਿੱਚ। ਤੁਹਾਨੂੰ ਵੀ ਮੇਰੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਐਦਾਂ ਦੀਆਂ ਸੋਹਣੀਆਂ ਇੰਟਰਟੇਨਮੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ।